ਤੇਜ਼ਾਬ, acidity। ਤੇਜ਼ਾਬ ਇੱਕ ਬਦਹਜ਼ਮੀ ਦੀ ਦੂਜਾ ਨਾਂ ਕਹਿ ਸਕਦੇ ਆਪਾਂ ਇਹਨੂੰ, ਬਦਹਜ਼ਮੀ ਦੀ ਕਿਸਮ ਇੱਕ। ਇਹਦੇ 'ਚ ਕੀ ਹੁੰਦਾ ਹੈ? ਮਿਹਦੇ 'ਚ ਜਾਂ ਡੂੰਘਾਈ 'ਚ ਜਾ ਕੇ ਜਲਨ ਜਿਹੀ ਹੋਣ ਲੱਗ ਜਾਂਦੀ ਹੈ, ਖਾਧੀ ਖੁਰਾਕ ਖਟਾਕਸ ਬਦਲਣ ਲੱਗ ਜਾਂਦੀ ਹੈ, ਢਿੱਡ ਪੀੜ ਹੋਣ ਲੱਗ ਜਾਂਦੀ ਹੈ, ਖੱਟੇ ਡਕਾਰ ਆਉਣੇ ਸ਼ੁਰੂ ਹੋ ਜਾਂਦੇ ਨੇ। ਕਾਲਜੇ 'ਚੋਂ ਉੱਠ ਕੇ ਸੀਨੇ ਤੱਕ ਇੱਕ ਚੀਸ ਜਿਹੀ ਚੱਲਦੀ ਹੈ, ਚੀਰਵਾਂ ਜਿਹਾ ਸਿਸਟਮ ਬਣ ਜਾਂਦਾ ਇੱਕ, ਮਤਲਬ ਬਹੁਤ ਖੱਟੀਆਂ ਡਕਾਰਾਂ ਆਉਂਦੀਆਂ ਨੇ। ਅਤੇ ਪੱਦ 'ਤੇ ਡਕਾਰ ਜੇਕਰ ਨਾ ਆਉਣ ਤਾਂ ਜੋ ਸਿਸਟਮ ਹੁੰਦਾ ਸਰੀਰ ਦਾ ਹੋਰ ਵੀ ਜ਼ਿਆਦਾ ਵਿਗੜ ਜਾਂਦਾ, ਕਿਉਂਕਿ ਕੌਡੀ ਦੇ ਕੋਲ ਜਾ ਕੇ ਇੱਦਾਂ ਸ਼ੁਰੂ ਹੁੰਦਾ ਜਿਸ ਤਰ੍ਹਾਂ ਅੰਦਰੋਂ ਕੋਈ ਚੀਜ਼ ਖਾ ਰਹੀ ਹੈ ਤੋੜ ਤੋੜ ਕੇ। ਕਈ ਵਾਰ ਸੁਣਿਆ ਨਾ, ਬੀਬੀਆਂ ਕਹਿੰਦੀਆਂ ਕਿ ਐਵੇਂ ਲੱਗਦਾ ਜਿਵੇਂ ਕਿ ਅੰਦਰੋਂ ਚੀਜ਼ ਖਾ ਰਹੀ ਹੈ। ਅਤੇ ਇਸ ਤਰ੍ਹਾਂ ਕਰਕੇ ਉਹ ਅੰਦਰੋਂ ਮਤਲਬ ਜਿਹੜਾ ਤੇਜ਼ਾਬ ਹੁੰਦਾ ਉਹ ਬਹੁਤ ਜ਼ਿਆਦਾ ਵਧ ਗਿਆ ਹੁੰਦਾ, ਦਿਲ ਦੀ ਧੜਕਣ ਤੇਜ਼ ਹੋ ਜਾਂਦੀ ਹੈ, ਨੀਂਦ ਘੱਟ ਆਉਣ ਲੱਗ ਜਾਂਦੀ ਹੈ, ਕਈ ਵਾਰੀ ਉਲਟੀ ਵੀ ਆ ਜਾਂਦੀ ਹੈ। ਕਈ ਵਾਰੀ ਤਾਂ ਕਈ ਰੋਗੀਆਂ ਦਾ ਜੇ ਕਾਲਜੇ ਦਾ ਢੱਕਣ ਉਹ ਮਤਲਬ ਬਿਲਕੁਲ ਹੀ ਉਹ ਖਤਮ ਹੋ ਜਾਂਦਾ, ਕਹਿਣ ਦਾ ਮਤਲਬ ਕਮਜ਼ੋਰ ਹੋ ਜਾਂਦਾ। ਉਹਦਾ ਕਰਕੇ ਜਿਹੜਾ ਖਾਣਾ ਆਪਣਾ ਖਾਧਾ ਹੋਇਆ ਉਹ ਆਪਣੇ ਗਲੇ ਤੱਕ ਬਾਹਰ ਤੱਕ ਆ ਜਾਂਦਾ। ਬਹੁਤ ਜ਼ਿਆਦਾ ਮਤਲਬ ਪ੍ਰੋਬਲਮ ਹੋ ਜਾਂਦੀ ਹੈ ਬੰਦੇ ਨੂੰ। ਹੁੰਦਾ ਕੀ ਹੈ, ਜੀਅ ਕੱਚਾ ਹੋਣ ਲੱਗ ਜਾਂਦਾ, ਕੌਡੀ 'ਚ ਭਾਰਾਪਣ ਰਹਿਣ ਲੱਗ ਜਾਂਦਾ ਅਤੇ ਭੁੱਖ ਆਮ ਹੀ ਘੱਟ ਜਾਂਦੀ ਹੈ। ਦਿਨ ਪ੍ਰਤੀ ਦਿਨ ਰੋਗੀ ਜਿਹੜਾ ਕਮਜ਼ੋਰ ਹੋ ਜਾਂਦਾ, ਗਮ ਵਿੱਚ ਡੁੱਬਿਆ ਰਹਿੰਦਾ। ਇਹਦਾ ਇੱਕੋ ਇਲਾਜ ਹੈ, ਮਤਲਬ ਇਹਦਾ ਕਾਰਨ ਕੀ ਹੈ? ਕਾਰਨ ਇਹ ਹੈ ਵੀ ਜ਼ਿਆਦਾ ਵਰਤ ਰੱਖਣਾ, ਜ਼ਿਆਦਾ ਭੁੱਖੇ ਰਹਿਣਾ, ਜਾਂ ਗਰਮ ਗਰਮ ਖਾਣਾ ਖਾ ਕੇ ਉੱਪਰੋਂ ਠੰਡਾ ਪਾਣੀ ਪੀ ਲੈਣਾ, ਜਾਂ ਦਹੀਂ ਖਾ ਕੇ ਜਾਂ ਖੱਟੀ ਲੱਸੀ ਪੀ ਕੇ ਉੱਪਰੋਂ ਗਰਮ ਗਰਮ ਚਾਹ ਪੀ ਲੈਣੀ, ਜਾਂ ਫਿਰ ਜਿਵੇਂ ਆਪਣਾ ਗਰਮ ਸਰਦ ਹੋ ਜਾਣਾ ਮਿਹਦੇ ਦਾ, ਇਹ ਚੀਜ਼ ਦੇ ਵਿੱਚ ਹੁੰਦਾ ਵੀ ਤੇਜ਼ਾਬ ਬਣਨਾ ਸ਼ੁਰੂ ਹੋ ਜਾਂਦਾ। ਅਤੇ ਇਹਦੇ ਵਿੱਚ ਕੀ ਹੁੰਦਾ, ਰੋਗੀ ਨੂੰ ਜ਼ਿਆਦਾਤਰ ਇਹ 'ਚ ਪਰਹੇਜ਼ ਪਰਹੇਜ਼ ਕਰਨਾ ਜ਼ਰੂਰੀ ਹੁੰਦਾ, ਜਿਵੇਂ ਜ਼ਿਆਦਾ ਗਰਮ ਠੰਡਾ ਖਾਣਾ ਨਾ ਖਾਓ, ਖਾਣਾ ਹਮੇਸ਼ਾ ਗਰਮ ਖਾਓ। ਔਰ ਜੇ ਤੁਸੀਂ ਗਰਮ ਖਾਣਾ ਖਾਧਾ ਔਰ ਉਹਦੇ ਨਾਲ ਠੰਡਾ ਪਾਣੀ ਨਾ ਪੀਓ, ਮਤਲਬ ਕੋਸਾ ਜਿਹਾ ਪਾਣੀ ਪੀਓ ਜੇ ਪੀ ਸਕਦੇ ਹੋ, ਬਿਲਕੁਲ ਠੰਡਾ ਪਾਣੀ ਨਾ ਪੀਓ। ਅਤੇ ਨਾਲ ਨਾਲ ਜਿਹੜੀਆਂ ਖੱਟੀਆਂ ਤਲੀਆਂ ਚੀਜ਼ਾਂ ਜੇ ਤੁਸੀਂ ਖਾਂਦੇ ਹੋ, ਉਹਨਾਂ ਦੇ ਬਾਅਦ ਜਲਦੀ ਚਾਹ ਪੀ ਲੈਂਦੇ, ਜਿਵੇਂ ਅੱਜ ਕੱਲ੍ਹ ਫਾਸਟ ਫੂਡ ਖਾਂਦੇ ਹਾਂ, ਨਾਲ ਖੱਟੀਆਂ ਚੀਜ਼ਾਂ, ਖੱਟੀ ਮਤਲਬ ਚਟਣੀ ਵਗੈਰਾ ਹੋਰ ਵਗੈਰਾ ਖਾਂਦੇ, ਨਾਲ ਉੱਤੋਂ ਚਾਹ ਪੀ ਲੈਂਦੇ ਹਾਂ, ਉਹਦੇ ਨਾਲ ਜ਼ਿਆਦਾ ਤੇਜ਼ਾਬ ਬਣ ਜਾਂਦਾ। ਅਤੇ ਆਹ ਸਿਆਲ ਦੀ ਰੁੱਤ ਹੈ, ਸਾਗ ਬਹੁਤ ਖਾਧਾ ਜਾਂਦਾ ਪਿੰਡਾਂ ਦੇ ਵਿੱਚ, ਇਹ ਵੀ ਇਹਦੇ ਨਾਲ ਵੀ ਤੇਜ਼ਾਬ ਬਣ ਜਾਂਦਾ, ਕਿਉਂਕਿ ਸਾਗ ਵੀ ਜ਼ਿਆਦਾ ਖਾਧਾ ਜਾਂਦਾ ਔਰ ਉੱਤੋਂ ਚਾਹ ਵੀ ਜ਼ਿਆਦਾ ਪੀਤੀ ਜਾਂਦੀ ਹੈ, ਇਹ ਵੀ ਇੱਕ ਤੇਜ਼ਾਬ ਦਾ ਕਾਰਨ ਹੈ। ਸੋ ਇਹ ਸਾਰੀਆਂ ਜੋ ਅਲਾਮਤਾਂ ਨੇ ਇਨਸਾਨ ਨੂੰ ਕਮਜ਼ੋਰ ਕਰ ਦਿੰਦੀਆਂ ਨੇਗੀਆਂ ਅਤੇ ਜਦੋਂ ਇੱਕ ਵਾਰੀ ਹੋ ਜਾਣ ਮੁੜ ਕੇ ਜਲਦੀ ਜਲਦੀ ਠੀਕ ਨਹੀਂ ਹੁੰਦੀਆਂ ਅਤੇ ਇਹਨਾਂ ਦਾ ਇਲਾਜ ਬਹੁਤ ਜ਼ਰੂਰੀ ਹੈ। ਅਗਰ ਇਹਨਾਂ ਦਾ ਇਲਾਜ ਨਹੀਂ ਕਰਵਾ ਹੁੰਦਾ ਤਾਂ ਇਹ ਹੌਲੀ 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 ਮਿਹਦੇ ਦੇ ਵਿੱਚ ਪ੍ਰੋਬਲਮ ਸ਼ੁਰੂ ਹੋ ਜਾਂਦੀ ਇਹਨਾਂ ਦੇ, ਮਿਹਦੇ ਦੇ ਵਿੱਚ ਅਲਸਰ ਹੋਣਾ ਸ਼ੁਰੂ ਹੋ ਜਾਂਦਾ ਕਈ ਵਾਰੀ ਜਾ ਕੇ, ਔਰ ਹੋਰ ਵੀ ਪ੍ਰੋਬਲਮਸ ਖੜ੍ਹੀਆਂ ਹੋ ਜਾਂਦੀਆਂ। ਇਹਦਾ ਇਲਾਜ ਜਿਹੜਾ ਉਹ ਬਹੁਤ ਜ਼ਰੂਰੀ ਹੈ। ਦਵਾਈਆਂ ਖਾਂਦੇ ਆਪਾਂ ਕਈ ਵਾਰੀ, ਕੈਪਸੂਲ ਲੈਂਦੇ ਹਾਂ ਖਾਲੀ ਪੇਟ, ਉਹ ਵੀ ਲਗਾਤਾਰ ਲੈਣਾ ਜਿਹੜਾ ਉਹ ਨੁਕਸਾਨਦੇਹ ਹੁੰਦਾ। ਜਾਂ ਪੀਣ ਵਾਲੀ ਦਵਾਈ ਲੈਂਦੇ ਹਾਂ, ਉਹ ਵੀ ਲੰਮਾ ਟਾਈਮ ਲੈਂਦੇ ਜਦੋਂ, ਫਿਰ ਵੀ ਨੁਕਸਾਨ ਕਰਦੀ ਹੈ। ਸੋ ਇਹਦੇ ਵਾਸਤੇ ਕੋਈ ਪ੍ਰੋਪਰ ਇਲਾਜ ਜ਼ਰੂਰੀ ਹੈ। ਪਹਿਲਾਂ ਤਾਂ ਇਹਦੇ ਵਿੱਚ ਪਰਹੇਜ਼ ਬਹੁਤ ਜ਼ਰੂਰੀ ਹੈ। ਜਿਹੜਾ ਵੀ ਤੁਸੀਂ ਖੱਟੀਆਂ ਚੀਜ਼ਾਂ, ਤਲੀਆਂ ਚੀਜ਼ਾਂ ਖਾਂਦੇ ਹੋ, ਠੰਡਾ ਖਾਂਦੇ ਹੋ, ਤੱਤਾ ਖਾਂਦੇ ਹੋ, ਜਿਹੜਾ ਉਹ ਜੋ ਵੀ ਹੈ ਉਹਦਾ ਬੈਲੈਂਸ ਵਿਗਾੜ ਲੈਂਦੇ ਆਪਾਂ, ਉਹਦਾ ਕਰਕੇ ਬਿਮਾਰੀ ਜਿਹੜੀ ਉਹ ਤੇਜ਼ਾਬ ਦੀ ਬਣ ਜਾਂਦੀ ਹੈ, ਬਦਹਜ਼ਮੀ ਸ਼ੁਰੂ ਹੋ ਜਾਂਦੀ ਹੈ ਬੰਦੇ ਨੂੰ। ਅਤੇ ਇਹਦੇ ਵਿੱਚ ਕੀ ਹੈ, ਅਗਰ ਤੁਸੀਂ ਕਿਸੇ ਨਾਲ ਪ੍ਰੋਬਲਮ ਇੱਦਾਂ ਦੀ ਹੁੰਦੀ ਹੈ ਤਾਂ ਇਲੈਕਟ੍ਰੋ ਹੋਮਿਓਪੈਥੀ ਦੇ ਵਿੱਚ, ਇਲੈਕਟ੍ਰੋਪੈਥੀ ਦੇ ਵਿੱਚ ਤਾਂ ਬਹੁਤ ਵਧੀਆ ਟਰੀਟਮੈਂਟ, ਬਹੁਤ ਵਧੀਆ ਇਲਾਜ ਆ। ਅਗਰ ਕਿਸੇ ਵੀਰ ਨੂੰ ਇੱਦਾਂ ਦੀ ਕੋਈ ਪ੍ਰੋਬਲਮ ਹੁੰਦੀ ਹੈ, ਤੇਜ਼ਾਬ ਦੀ, ਤੇਜ਼ਾਬ ਬਣਦਾ, ਪੁਰਾਣਾ ਬਣਦਾ, ਨਵਾਂ ਬਣਦਾ, ਤਾਂ ਬਿਲਕੁਲ ਠੀਕ ਹੋ ਜਾਂਦਾ ਇਲੈਕਟ੍ਰੋਪੈਥੀ ਦਵਾਈਆਂ ਨਾਲ। ਅਗਰ ਤੁਹਾਨੂੰ ਕਿਸੇ ਨੂੰ ਇੱਦਾਂ ਦੀ ਕੋਈ ਪ੍ਰੋਬਲਮ ਹੋਵੇ, ਜ਼ਰੂਰ ਸੰਪਰਕ ਕਰ ਸਕਦੇ ਹੋ ਤੁਸੀਂ। ਆਪਣਾ ਫੋਨ ਨੰਬਰ ਨਾਲ ਮੈਂਸ਼ਨ ਹੁੰਦਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਕਿ ਕਿਸੇ ਵੀਰ ਦਾ, ਕਿਸੇ ਭੈਣ ਦਾ ਫਾਇਦਾ ਹੋ ਸਕੇ। ਸੋ ਆਪਣਾ ਐਡਰੈਸ ਚੀਮਾ ਮੰਡੀ, ਜ਼ਿਲ੍ਹਾ ਸੰਗਰੂਰ। ਧੰਨਵਾਦ ਜੀ।